ਜੈ ਮਾਤਾ ਦੀ। ਚੇਤ ਨਵਰਾਤਰਿਆਂ ਤੋਂ ਬਾਅਦ ਅੱਜ ਅਸ਼ਟਮੀ ਵਾਲੇ ਦਿਨ ਬੜੀ ਹੀ ਧੂਮ-ਧਾਮ ਅਤੇ ਸ਼ਰਧਾ ਨਾਲ ਕੰਜਕ ਪੂਜਨ ਕੀਤਾ ਜਾ ਰਿਹਾ ਹੈ। ਹਰ ਘਰ ਦੇ ਵਿੱਚ ਜਗਮਗ ਜਗਦੀ ਜੋਤ ਖੁਸ਼ੀਆਂ ਤੇ ਖੇੜੇ ਲੈ ਕੇ ਆਂਦੀ ਹੈ। ਸੋ ਮਾਂ ਦੇ ਵਿੱਚ ਵਿਸ਼ਵਾਸ, ਆਸਥਾ ਰੱਖਣ ਵਾਲੇ ਅੱਜ ਦੇ ਦਿਨ ਕੰਜਕ ਪੂਜਨ ਕਰਦੇ ਨੇ। ਮੰਨਿਆ ਜਾਂਦਾ ਹੈ ਕਿ ਮਾਂ ਕੰਜਕਾਂ ਦੇ ਰੂਪ ਦੇ ਵਿੱਚ ਅੱਜ ਘਰਾਂ ਦੇ ਵਿੱਚ ਵਿਰਾਜਮਾਨ ਹੁੰਦੇ ਹੈ। ਸੋ ਸਭ ਤੋਂ ਪਹਿਲਾਂ ਮਾਂ ਦੀ ਰੂਪ ਮੰਨਣ ਵਾਲੀਆਂ ਕੰਜਕਾਂ ਦੇ ਪੈਰ ਧੁਆਏ ਜਾਂਦੇ ਹੈ, ਸਤਿਕਾਰ ਕੀਤਾ ਜਾਂਦਾ ਹੈ। ਸੋ ਉਸ ਤੋਂ ਬਾਅਦ ਅੱਗੇ ਪੂਜਾ ਵਿਧੀ ਸ਼ੁਰੂ ਹੋਏਗੀ। ਪਹਿਲਾਂ ਮਾਤਾ ਦੀ ਕੰਜਕਾਂ ਦੇ ਪੈਰ ਧੁਆਏ ਜਾ ਰਹੇ ਨੇ। ਉਸ ਤੋਂ ਬਾਅਦ ਇਹ ਸਮੱਗਰੀ ਜੋ ਕਿ ਕੰਜਕਾਂ ਨੂੰ ਤੋਹਫੇ ਦੇ ਵਜੋਂ ਦਿੱਤੀ ਜਾਣੀ ਹੈ ਤੇ ਮਾਂ ਦੀ ਜੋਤ ਅੱਗੇ ਨਤਮਸਤਕ ਹੋਣ ਦਾ ਸਮਾਂ ਆ ਗਿਆ। ਸੋ ਤੁਸੀਂ ਜਾਣਦੇ ਹੀ ਹੋ ਕਿ ਮਾਂ ਦਾ ਪ੍ਰਸ਼ਾਦ ਕੜਾਹ ਅਤੇ ਕਾਲੇ ਚਨੇ ਤਿਆਰ ਹੋ ਚੁੱਕੇ ਹੈ। ਸੋ ਇਸ ਵਕਤ ਇਹ ਛੋਟੀ ਛੋਟੀ ਕੰਜਕਾਂ ਜੋ ਮਾਂ ਦਾ ਸਵਰੂਪ ਬਣ ਕੇ ਘਰ ਦੇ ਵਿੱਚ ਆਈਆਂ ਨੇ, ਇਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ, ਇਹਨਾਂ ਤੋਂ ਆਸੀਸ ਮੰਗੀ ਜਾ ਰਹੀ ਹੈ। ਸੋ ਇਹ ਛੋਟੀ ਛੋਟੀ ਕੰਜਕਾਂ ਰੱਬੀ ਰੂਪ ਮਾਂ ਦਾ ਆਸ਼ੀਰਵਾਦ ਦੇਣ ਲਈ ਘਰਾਂ ਦੇ ਵਿੱਚ ਪਹੁੰਚੀਆਂ ਨੇ। ਉਸ ਤੋਂ ਬਾਅਦ ਜਿਸ ਤਰ੍ਹਾਂ ਕਿ ਤਿਲਕ ਹੁੰਦਾ ਹੈ, ਸੋ ਮਾਂ ਦਾ ਤਿਲਕ ਕੀਤਾ ਜਾਂਦਾ ਹੈ ਕੰਜਕ ਰੂਪ ਦੇ ਵਿੱਚ। ਉਸ ਤੋਂ ਬਾਅਦ ਗੱਲ ਕਰਾਂਗੇ ਕਿ ਜਿਸ ਤਰ੍ਹਾਂ ਮੌਲੀ ਸ਼ਕਤੀ ਦਾ ਸਰੂਪ, ਰਕਸ਼ਾ ਬੰਧਨ, ਰਕਸ਼ਾ ਧਾਗਾ ਕਿਹਾ ਜਾਂਦਾ ਹੈ, ਉਸ ਨੂੰ ਬੰਨ੍ਹਿਆ ਜਾ ਰਿਹਾ ਹੈ। ਸੋ ਇਸ ਤੋਂ ਬਾਅਦ ਅਗਲੀ ਵਿਧੀ ਸ਼ੁਰੂ ਹੁੰਦੀ ਹੈ। ਮਾਂ ਦੀ ਕੰਜਕਾਂ ਦੇ ਹੱਥਾਂ ਦੇ ਵਿੱਚ ਮੌਲੀ ਬੰਨ੍ਹ ਕੇ ਇਹ ਤੋਂ ਸ਼ਕਤੀ ਦਾ ਆਸ਼ੀਰਵਾਦ ਲਿੱਤਾ ਜਾਂਦਾ ਹੈ ਔਰ ਰਕਸ਼ਾ ਦਾ ਆਸ਼ੀਰਵਾਦ ਲਿੱਤਾ ਜਾਂਦਾ ਹੈ। ਫਿਰ ਮਾਂ ਦੀ ਭਗਤੀ ਦੇ ਵਿੱਚ ਵਿਲੀਨ ਇਹ ਛੋਟੀ ਛੋਟੀ ਕੰਜਕਾਂ ਆਸ਼ੀਰਵਾਦ ਦਿੰਦੀਆਂ ਨੇ ਔਰ ਮਾਂ ਦੀ ਭਗਤੀ ਦੇ ਵਿੱਚ ਫਿਰ ਜੈ ਘੋਸ਼ ਹੁੰਦਾ ਹੈ।
ਬੋਲੋ। ਰਲ ਮਿਲ ਬੋਲੋ, ਜ਼ੋਰ ਸੇ ਬੋਲੋ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸਾਰੇ ਬੋਲੋ, ਜ਼ੋਰ ਸੇ ਬੋਲੋ, ਜੈ ਮਾਤਾ ਦੀ। ਜੈਕਾਰਾ ਵੀਰ ਬਜਰੰਗੇ।
ਹੁਣ ਸਮਾਂ ਆ ਗਿਆ ਹੈ ਕੰਜਕਾਂ ਨੂੰ ਵਿਦਾ ਕਰ ਉਹਨਾਂ ਤੋਂ ਆਸ਼ੀਰਵਾਦ ਲੈਣ ਦਾ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਚਰਨ ਛੂਹ ਕੇ ਆਸ਼ੀਰਵਾਦ ਲਿੱਤਾ ਜਾ ਰਿਹਾ ਹੈ ਔਰ ਕੰਜਕਾਂ ਬੜੇ ਖੁਸ਼ੀ-ਖੁਸ਼ੀ ਹਰਸ਼ੋ ਉਲਾਸ ਦੇ ਨਾਲ ਆਪਣੇ ਸ਼ਰਧਾ ਰੱਖਣ ਵਾਲਿਆਂ ਨੂੰ ਆਸ਼ੀਰਵਾਦ ਦੇ ਰਹੀਆਂ ਨੇ ਔਰ ਜੋ ਵੀ ਤਿਲ ਫੁੱਲ ਘਰ ਵੱਲੋਂ ਦਿੱਤੇ ਗਏ ਭੇਂਟ ਦੇ ਰੂਪ ਦੇ ਵਿੱਚ, ਉਸ ਨੂੰ ਮਾਤਾ ਦੀ ਕੰਜਕਾਂ ਨੇ ਸਵੀਕਾਰ ਕਰ ਲਿਆ।